ਸਾਡੀ ਕਲਾਸ 'ਚ ਇੱਕ ਵਾਰੀ ਨਾ ਪ੍ਰਿੰਸੀਪਲ ਸਰ ਆਏ ਤੇ ਪ੍ਰਿੰਸੀਪਲ ਸਰ ਨੇ ਨਾ ਆ ਕੇ ਉੱਚੀ ਉੱਚੀ ਬੋਲਣਾ ਸ਼ੁਰੂ ਕਰ ਦਿੱਤਾ। ਜਿਹੜੇ ਕੋਈ ਬੱਚੇ ਖੜੇ ਹੈ ਵੀ ਇਹ ਜੀ ਪੜ੍ਹਦੇ ਨਹੀਂ, ਇਹ ਕੰਮ ਨਹੀਂ ਕਰਦੇ, ਤੇ ਪ੍ਰਿੰਸੀਪਲ ਸਰ ਨਾ ਉੱਚੀ ਉੱਚੀ ਆ ਕੇ ਕਹਿ ਰਹੇ, "Wake up, wake up, wake up." ਹੁਣ ਵੇਕ ਅਪ ਦਾ ਮਤਲਬ ਕੀ ਹੁੰਦਾ? ਜਾਗ ਜੋ, ਜਾਗ ਜੋ, ਜਾਗੋ। ਤੇ ਉਹ ਇੱਕ ਸੀਗਾ ਸਾਡਾ, ਉਹਦਾ ਹੁਣ ਨਾਂ ਤਾਂ ਆਪਾਂ ਕੀ ਲੈਣਾ ਹਨਾ, ਤੇ ਹੁਣ ਉਹਨੂੰ ਮਤਲਬ ਨਹੀਂ ਪਤਾ ਵੇਕ ਅਪ ਦਾ। ਜਦੋਂ ਸਰ ਕਹਿਣ "ਵੇਕ ਅਪ", ਉਹ ਅੱਗੋਂ ਕਰੇ, "Sorry sir, sorry sir, sorry sir," ਹਨਾ। ਮਤਲਬ ਉਹ ਕਹਿ ਰਹੇ ਜਾਗ ਜੋ, ਉਹ ਕਹੀ ਜਾਂਦਾ ਮਾਫ ਕਰ ਦੋ ਵੀ ਮੈਂ ਨਹੀਂ ਜਾਗਣਾ। ਕਈ ਵਾਰੀ ਮਤਲਬ ਹੀ ਨਹੀਂ ਪਤਾ ਹੁੰਦਾ ਨਾ। ਹੁਣ ਮਹਾਰਾਜ ਕਹਿ ਰਹੇ ਸਰੰਜਾਮ ਲਾਗ ਭਵਜਲ ਤਰਨ ਕੈ, ਜਾਗ ਜਾ ਬਈ, ਭਾਵਨਾਵਾਂ ਦੇ ਵਹਿਣ ਦੇ ਵਿੱਚ ਵਹਿ ਰਹੇ ਆ, ਮੇਰਾ ਪਰਿਵਾਰ, ਮੇਰਾ ਕਾਰੋਬਾਰ। ਕਹਿੰਦੇ ਉੱਦਮ ਕਰ, ਇਸ ਭਵ ਸਾਗਰ ਚੋਂ ਵੀ ਪਾਰ ਲੰਘਣਾ। ਜਨਮ ਬਿਰਥਾ ਜਾਤ ਰੰਗ ਮਾਇਆ ਕੈ, ਮਾਇਆ ਦੇ ਰੰਗਾਂ ਵਿੱਚ ਕਹਿੰਦੇ ਤੁਹਾਡਾ ਜਿਹੜਾ ਜਨਮ ਹੈ ਉਹ ਵਿਅਰਥ ਤੁਰਿਆ ਜਾ ਰਿਹਾ, ਉਹ ਵਿਅਰਥ ਤੁਰਿਆ ਜਾ ਰਿਹਾ।
ਵਿਅਰਥ ਤੁਰਿਆ।
ਗੁਰ।